ਉਹ ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜੀ, ਅੱਜ ਆਪਾਂ ਦੋ ਬੱਚੇ ਹੋਰ ਸੇਲ ਲੈ ਕੇ ਆਏ ਆ ਤੁਹਾਡੇ ਲਈ। ਬੜੇ ਹੀ ਵਧੀਆ ਤੇ ਸ਼ਾਨਦਾਰ ਬੱਚੇ ਆ ਬਾਈ ਜੀ। ਬੱਚੇ ਅਜੇ ਜਮਾਂ ਜ਼ੀਰੋ ਕਲੀ ਦੇ, ਉੱਡਣ ਨਹੀਂ ਲੱਗੇ ਬਾਈ ਜੀ, ਆਪਾਂ ਛਤਰੀ ਤੇ ਬਿਠਾਏ ਹਜੇ। ਤੇ ਬੱਚੇ ਹੈਗੇ ਆ ਬਾਈ ਜੀ ਕਾਲਸਰੇ ਕਾਲੇ ਚੀਨੇ, ਲਾਲ ਚੀਨਿਆਂ ਦੇ ਪੱਠੇ ਆ ਬਾਈ ਜੀ। ਤੇ ਕਾਲੇ ਚੀਨੇ ਬੱਚੇ ਆ ਬਾਈ ਜੀ। ਐਤਕੀ ਲਾਲ ਚੀਨਿਆਂ ਨੇ ਕਾਲੇ ਚੀਨੇ ਪੱਠੇ ਕੱਢੇ ਆ। ਤੇ ਬੱਚੇ ਬਹੁਤ ਵਧੀਆ ਵੀਰ ਜੀ। ਤੇ ਜੇ ਕਿਸੇ ਵੀਰ ਨੇ ਲੈਣੇ ਹੋਏ, ਆਪਣੇ ਨਾਲ ਸੰਪਰਕ ਕਰ ਲਿਓ, 991599516, 991599516 ਆਪਣਾ ਨੰਬਰ ਆ ਵੀਰ ਜੀ। ਤੇ ਬੱਚਿਆਂ ਦਾ ਤੁਹਾਨੂੰ ਕਰਾਉਂਦੇ ਆ ਸ਼ੌਂਕ ਬਾਈ ਜੀ। ਆਹ ਲਓ ਜੀ, ਕਰ ਲਓ ਸ਼ੌਂਕ। ਬੱਚੇ ਦੇਖ ਲਓ ਬਾਈ ਜੀ, ਪੂਰੀ ਫੁੱਲ ਗਾਰੰਟੀ ਦੇਵਾਂਗੇ ਬਾਈ ਜੀ ਉੱਡਣ ਦੀ। ਬੱਚਿਆਂ ਦੀ ਖੜਨੀ ਖੜਨੀ ਵੇਖ ਲਓ। ਪਰਲਾ ਪੱਠਾ ਹੋਊਗਾ ਬਾਈ ਜੀ ਕਬੂਤਰ, ਔਰਲੀ ਕਬੂਤਰੀ ਹੋਊ। ਤੇ ਬਾਈ ਜੀ, ਆਪਾਂ ਛਤਰੀ ਤੇ ਅੱਜ ਪਹਿਲੇ ਦਿਨ ਬਹਾਉਣ ਲੱਗੇ ਇਹਨਾਂ ਨੂੰ। ਤੇ ਬੱਚੇ ਕਰ ਲਓ ਚੈੱਕ, ਲਾਲ ਚੀਨਿਆਂ ਦੇ ਆ ਬੱਚੇ ਬਾਈ ਜੀ, ਇਹ ਕਾਲਸਰੇ ਕਾਲੇ ਚੀਨੇ। ਤੇ ਖੜਨੀ ਡਰਨੀ ਵੇਖ ਲਓ ਬਾਈ ਬੱਚਿਆਂ ਦੀ। ਤੇ ਬੱਚੇ ਬਾਈ ਜੀ ਦੋਨੇ ਸੇਲ ਆ। ਜਿਹੜੇ ਵੀਰ ਨੇ ਲੈਣੇ ਆਪਣੇ ਨਾਲ ਸੰਪਰਕ ਕਰ ਸਕਦਾ, ਸੰਪਰਕ ਕਰਕੇ ਲਿਜਾ ਸਕਦਾ ਬਾਈ ਜੀ। ਤੇ ਕਰ ਲਓ ਚੈੱਕ, ਔਰਲੀ ਪੱਠੀ ਆ ਬਾਈ ਜੀ, ਪਰਲਾ ਪੱਠਾ ਦੇਖ ਲਓ ਫਿਰ। ਪੂਰੀ ਖੜਨੀ ਡੜਨੀ ਵੇਖ ਲਓ ਬੱਚਿਆਂ ਦੀ, ਪੂਰੀ ਚੜ੍ਹਤ ਬੜ੍ਹਤ ਦੇਖ ਲਓ ਬਾਈ ਜੀ। ਤੇ ਅੱਜ ਆਪਾਂ ਪਹਿਲੇ ਦਿਨ ਛਤਰੀ ਤੇ ਬਿਠਾਉਣੇ ਆ ਬਾਈ ਜੀ ਇਹ। ਤੇ ਆਹ ਕਰੋ ਚੈੱਕ। ਤੇ ਤੁਹਾਨੂੰ ਇਹਨਾਂ ਦਾ ਮਾਂ ਪਿਓ ਦਾ ਵੀ ਸ਼ੌਂਕ ਕਰਾਉਂਦੇ ਆ ਬਾਈ ਜੀ। ਕਰ ਲਓ ਚੈੱਕ ਜੀ ਇਹ। ਤੇ ਆਓ ਬਾਈ ਜੀ, ਹੁਣ ਤੁਹਾਨੂੰ ਇਹਨਾਂ ਦਾ ਮਾਂ ਪਿਓ ਦਿਖਾ ਦਿੰਦੇ ਆ, ਕਿਉਂਕਿ ਬਾਈ ਜੀ ਆਪਾਂ ਬੱਚੇ ਕਬੂਤਰ ਲਾ ਕੇ ਜੋੜਾ ਆਂਡੇ ਹੋਰਾਂ ਕਬੂਤਰਾਂ ਥੱਲੇ ਕਢਾ ਦਈਦੇ ਆ ਬੱਚੇ, ਉਹਨਾਂ ਥੱਲੋਂ ਆਂਡੇ ਚੱਕ ਕੇ ਹੋਰਾਂ ਥੱਲੇ ਆਂਡੇ ਰੱਖ ਦਈਦੇ ਆ। ਇੱਕ ਦੋ ਜੋੜੇ ਆਪਾਂ ਸਪੇਅਰ ਰੱਖੇ ਹੋਏ ਆ। ਤੇ ਤੁਹਾਨੂੰ ਮਾਂ ਪਿਓ ਦਿਖਾਉਂਦੇ ਬਾਈ ਜੀ ਇਹਨਾਂ ਦਾ। ਆ ਲਓ ਜੀ, ਕਰੋ ਸ਼ੌਂਕ ਮਾਂ ਪਿਓ ਦਾ। ਫੇਰ ਆਂਡੇ ਰੱਖੀ ਬੈਠਾ ਜੋੜਾ। ਆ ਮਾਂ ਵਾ ਲਾਲ ਕਾਲੇ ਚੀਨਿਆਂ ਦੇ ਪੱਠਿਆਂ ਦੀ, ਤੇ ਉਹ ਲਾਲ ਚੀਨਾ ਪੱਠਾ ਪਿਓ ਆ ਬਾਈ ਜੀ। ਆਹ ਜੋੜੇ ਦੇ ਪੱਠੇ ਆ ਦੋਨੇ, ਫੇਰ ਆਂਡੇ ਰੱਖੀ ਬੈਠੇ ਆ। ਕਬੂਤਰੀ ਚੈੱਕ ਕਰੋ ਬਾਈ ਜੀ, ਚਿੱਟੀਆਂ ਅੱਖਾਂ। ਕਬੂਤਰੀ ਤੁਹਾਨੂੰ ਚੈੱਕ ਕਰਾਉਂਦੇ ਆ। ਲਓ ਕਰੋ ਚੈੱਕ ਬਾਈ ਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਆ।
ਤੇ ਲਾਲ ਸਰੀ ਤੇ ਕਬੂਤਰ ਵੀ ਬਾਈ ਜੀ ਲਾਲ ਸਰਾ ਚਿੱਟੀਆਂ ਅੱਖਾਂ ਦਾ, ਕਰ ਲਓ ਚੈੱਕ। ਤੇ ਬੱਚੇ ਹੈਗੇ ਆ ਬਾਈ ਜੀ, ਰੱਬ ਤੁਹਾਡਾ ਭਲਾ ਕਰੇ, ਕਾਲਸਰੇ ਦੋਨੇ ਬੱਚੇ ਬਾਈ ਜੀ, ਦੋਨੇ ਕਾਲਸਰੇ ਆ। ਤੇ ਕਰ ਲਓ ਚੈੱਕ ਬੱਚਿਆਂ ਨੂੰ। ਆ ਸੌਰੀ, ਲਾਲ ਚੀਨੇ ਕਾਲਸਰੇ ਪੱਠੇ ਆ। ਤੇ ਤੁਹਾਨੂੰ ਫੇਰ ਪੱਠਿਆਂ ਦਾ ਕਰਾ ਦਿੰਦੇ ਆ ਬਾਈ ਜੀ ਸ਼ੌਂਕ ਤੇ ਮਾਂ ਪਿਓ ਉਹਨਾਂ ਦਾ। ਤੇ ਆਓ ਫਿਰ ਬਾਈ ਜੀ ਤੁਹਾਨੂੰ ਪੱਠਿਆਂ ਦਾ ਕਰਾਈਏ ਇੱਕ ਵਾਰੀ ਫੇਰ ਤੋਂ ਸ਼ੌਂਕ। ਤੇ ਜਿਹੜੇ ਵੀਰ ਨੇ ਲੈਣੇ ਤੇ ਆਪਣੇ ਤੋਂ ਲਿਜਾ ਸਕਦਾ ਵੀਰ ਜੀ। ਨੰਬਰ ਆਪਣਾ ਹੈਗਾ 995199516, 995199516 ਨੰਬਰ ਆ ਬਾਈ ਜੀ। ਆ ਲਓ ਜੀ, ਕਰੋ ਸ਼ੌਂਕ। ਜਮਾਂ ਜ਼ੀਰੋ ਕਲੀ ਦੇ ਬੱਚੇ ਬਾਈ ਜੀ, ਅਜੇ ਆਪਾਂ ਉਡਾਏ ਵੀ ਨਹੀਂ ਇਹ ਤੇ ਉੱਡੇ ਵੀ ਨਹੀਂ, ਹਜੇ ਛੋਟੇ ਆ। ਛਤਰੀ ਤੇ ਅੱਜ ਬਹਾਏ ਬਾਈ ਆਪਾਂ ਪਹਿਲੇ ਦਿਨ, ਇਹ ਬਾਹਰ ਕੱਢ ਕੇ ਅੱਗੇ ਦਾ ਜਾਲ ਦੇ ਵਿੱਚ ਬਿਠਾ ਦਈਦੇ ਆ। ਤੇ ਕਰ ਲਓ ਚੈੱਕ, ਜੋੜਾ ਬਿਲਕੁਲ ਸੇਲ ਆ ਬੱਚਿਆਂ ਦਾ ਬਾਈ ਜੀ। ਦੇਖ ਲਓ ਬਾਈ ਦੋਨੇ। ਉਰਲੀ ਕਬੂਤਰੀ ਹੈ ਬਾਈ ਜੀ, ਪਰਲਾ ਕਬੂਤਰ ਆ ਬਾਈ ਜੀ। ਚਲੋ ਠੀਕ ਆ ਬਾਈ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰ ਦਿਓ। ਤੇ ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਵੀਰ ਜੀ।